ਤੇ ਹੋਰ ਕਹਿਣਾ ਹੀ ਸੀ।
ਹਾਂ, ਹੁਣ ਆਈਂ ਰੱਖੀਂ, ਪਿੱਛੇ ਨਹੀਂ ਹਟਣਾ ਨਾ। ਵੇਖ, ਮੇਰੇ ਹੱਥੋਂ ਤਾਂ ਨਿਕਲ ਗਿਆ, ਹੁਣ ਤੂੰ ਤਾਂ ਸਾਂਭ ਲੈ।
ਅੱਜ ਚਾਰ ਜਣਿਆਂ 'ਚ ਬਹਿ ਕੇ ਦੋ ਪੈਗ ਲਾ ਕੇ ਆਇਆ, ਕੱਲ੍ਹ ਨੂੰ ਦੋ ਜਣਿਆਂ 'ਚ ਬਹਿ ਕੇ ਚਾਰ ਪੈਗ ਲਾ ਕੇ ਆਊ। ਬੰਦੇ ਘਟਦੇ ਜਾਣਗੇ, ਪੈਗ ਵੱਧਦੇ ਜਾਣਗੇ।
ਲੈ, ਇਹ ਤਾਂ ਕੱਲਾ ਛੇ-ਛੇ ਪੈਗ ਲਾ ਲੈਂਦਾ।
ਨਹੀਂ, ਮੈਂ ਤਾਂ ਨਹੀਂ ਵੇਖਿਆ ਕਦੀ ਇੰਨੇ ਲਾਉਂਦੇ ਆ।
ਸਾਹਮਣੇ ਥੋੜ੍ਹੀ ਲਾਊਗਾ। ਉਹ ਤਾਂ ਤੁਹਾਡੇ ਵਿਆਹ ਤੋਂ ਪਹਿਲਾਂ ਮੈਂ ਹੱਥ ਜੋੜ ਕੇ ਵੱਡੇ ਮਹਾਰਾਜ ਦੀ ਸਹੁੰ ਖਵਾਈ ਕਿ ਇੱਕ ਮਹੀਨਾ ਦਾਰੂ ਨਹੀਂ ਪੀਣੀ। ਅੱਜ ਹੋ ਗਿਆ ਇੱਕ ਮਹੀਨਾ। ਹੁਣ ਇਸ ਤੋਂ ਪਹਿਲਾਂ ਕਿ ਉਹ ਅੱਠ ਪੈਗ ਲਾ ਕੇ ਘਰ ਆਉਣਾ ਸ਼ੁਰੂ ਕਰ ਦੇਵੇ, ਉਹਨੂੰ ਆਪਣੇ ਕਾਬੂ 'ਚ ਕਰ ਲਾ, ਕੰਨ ਖਿੱਚ ਕੇ ਰੱਖ ਉਹਦੇ। ਉਹ ਸਾਡੇ ਪਿੰਡ ਮੱਘਰ ਹੈ ਨੀ?
ਹਾਂ।
ਉਹਨੇ ਦਾਰੂ ਪੀ ਕੇ ਆਪਦੀ ਜਨਾਨੀ ਫੈਂਟਤੀ।
ਹੈਂ?
ਕੁੱਟ-ਕੁੱਟ ਕੇ ਉਹਦੀ ਪਸਲੀ ਬਾਹਰ ਕੱਢਤੀ। ਪਿੰਡ ਵਾਲਿਆਂ ਨੂੰ ਲੱਗਦਾ ਖੌਰੇ ਭਾਬੀ ਡੱਬ 'ਚ ਬੋਤਲ ਰੱਖ ਕੇ ਫਿਰਦੀ ਐ। ਇੱਕ ਦੋ ਨੇ ਤਾਂ ਮੰਗ ਵੀ ਲਈ, ਕਹਿੰਦੇ ਭਾਬੀ ਇੱਕ ਦੋ ਪੈਗ ਹੀ ਲਵਾ ਦੇ। ਮੈਨੂੰ ਤਾਂ ਉਸੇ ਦਿਨ ਦਾ ਡਰ ਹੈ ਭਾਈ, ਜਦੋਂ ਇਹਨੇ ਵੀ ਦਾਰੂ ਪੀ ਕੇ ਆਉਣਾ ਤੇ ਸਾਨੂੰ ਫੈਂਟਣਾ। ਇਸ ਉਮਰੇ ਮੈਂ ਤਾਂ ਕੁੱਟ ਖਾ ਨਹੀਂ ਸਕਦੀ ਭੈਣੇ, ਤੂੰ ਤਾਂ ਹੋਰ 2-4 ਸਾਲ ਕੁੱਟ ਸਹਿ ਲੇਂਗੀ।
ਕੁੱਟ ਖਾਂਦੀ ਮੇਰੀ ਜੁੱਤੀ, ਹੱਥ ਤੇ ਲਾ ਕੇ ਵਿਖਾਵੇ। ਤੂੰ ਵਿੱਚ ਨਾ ਆਈਂ, ਤੂੰ ਹੁਣ ਪਾਸੇ ਹੋ ਜਾ।
ਨਹੀਂ, ਪਾਸੇ ਤਾਂ ਮੈਂ ਹੋ ਜਾਣੀ ਆ। ਨਹੀਂ ਚੱਲ, ਪਾਸੇ ਨਾ ਕਰ, ਮੈਂ ਵਿੱਚ ਨਹੀਂ ਆਉਂਦੀ, ਹੈ ਨਾ? ਬਸ ਸੱਚੇ ਪਾਤਸ਼ਾਹ ਚ ਰਚਿਆ ਨਾ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪਿਓ ਦਾ ਪੁੱਤ ਆ ਨਾ, ਅੱਜ ਪੀ ਕੇ ਆਈਂ ਫਿਰ।
ਚੰਗਾ ਮੈਂਬਰਾ, ਮੈਂ ਚੱਲਦਾ, ਚੱਲਦਾ ਮੈਂ।
ਆਹੋ, ਭਰਜਾਈ ਦਾ ਡਰ ਵੀ ਹੈ ਫਿਰ, ਕਈ ਵਾਰ ਗੁੱਸੇ ਵੀ ਹੋ ਜਾਂਦੀਆਂ ਤੀਵੀਆਂ।
ਵੇਖਿਆ, ਮੈਂ ਕਿਹਾ ਸੀ ਨਾ, ਆ ਕਿਰਨਾਂ ਤੋਂ ਡਰਦਾ ਤੁਹਾਡਾ ਯਾਰ।
ਹਾਂ।
ਨਹੀਂ, ਡਰਨ ਵਾਲੀ ਕਿਹੜੀ ਗੱਲ ਹੈ? ਡਰਨ ਵਾਲੀ ਨਹੀਂ ਕੋਈ ਗੱਲ ਇਹ ਤਾਂ। ਪਾ ਦੇ।
ਕਦੇ ਕਦੇ ਨਾ ਘਰ ਦਾ ਰਾਹ ਭੁੱਲ ਜਾਂਦਾ।
ਆਉਣ ਤਾਂ ਦੇ ਅੱਜ, ਰਾਹ ਰੂਹ ਤੇ ਵੇਖੀਂ, ਇਹਨੂੰ ਮੈਂ ਚੰਗੀ ਤਰ੍ਹਾਂ ਚੇਤੇ ਕਰਾਉਂਦੀ।
ਉਹੀ ਕਹੀ ਜਾਂਦੀ ਹੈ, ਡਰਦਾ ਕਿਤੇ ਭਰਾ ਸਾਡਾ, ਚਾਰ ਪੈਗ ਲਾ ਗਿਆ ਇਕੱਠੇ ਹੀ।
ਕਾਹਦਾ ਡਰ ਹੈ, ਪਾ ਯਾਰ ਪੈਗ।
ਪਾ ਦੋ ਹਾਂ ਵਿਚਾਰੇ ਨੂੰ, ਪੈਣ ਜੋਗਾ ਤੇ ਕਰ ਦੋ।
ਉਹਦੀ ਉਡੀਕ ਛੱਡ ਦੇ। ਉਹ ਕਲੈਣੀ ਰਾਤ ਆ ਗਈ ਜਿਹਦਾ ਮੈਨੂੰ ਡਰ ਸੀ। ਅੱਜ ਤਾਂ ਸਹੁੰ ਟੁੱਟੀ ਤੇ ਅੱਜ ਹੀ। ਤੂੰ ਬਹਿ ਜਾ, ਬਹਿ ਜਾ, ਬਹਿ ਜਾ ਕਿਰਨ।
ਨਹੀਂ, ਸੌਂ ਜਾ ਕੁੜੀਓ।
ਇੰਨੇ ਚੜਾਇਆ ਉਹਨੂੰ, ਸਾਰੇ ਸਿਆਪੇ ਦੀ ਜੜ੍ਹ ਤਾਂ ਆਹੀ ਆ। ਤੂੰ ਹੁਣ ਇਹਨੂੰ ਕੁਛ ਨਾ ਕਹਿ ਦੀਂ ਨਾ।
ਹੈ ਕਿਵੇਂ ਨਾ ਕਵਾਂ?
ਨੀ ਕੀ ਖੁਸਰ ਫੁਸਰ ਲਾਈ ਐ?
ਤੂੰ ਚੁੱਪ ਕਰਕੇ ਸੌਂ ਜਾ।
ਓ ਦਾਰੂ ਤਾਂ ਨਾਲ ਜੱਟ ਦੇ।
ਤੂੰ ਕਿੱਥੇ ਚੱਲੀ? ਨਾ, ਗਾਣਾ ਵੀ ਉਹੀ ਆ।
ਗਾਣਾ ਤੇ ਇਹਦਾ ਮੈਂ ਗਵਾਉਣੀ ਅੱਜ।
ਮੇਰੀ ਗੱਲ ਸੁਣ ਲੈ, ਆਪਾਂ ਸਵੇਰੇ ਉੱਠ ਕੇ ਗੱਲ ਕਰਾਂਗੇ ਕਿਰਨਾ।
ਖਾਣ ਹੀ ਚੱਲਿਆ।
ਨਾ, ਤੈਨੂੰ ਤੇ ਗੁੱਸੇ ਦਾ ਨਹੀਂ ਪਤਾ ਕਿਰਨਾ।
ਐਵੇਂ ਨਾ ਡਰੀ ਜਾਇਆ ਕਰ।
ਹਾਂ, ਉਹਨੇ ਕੋਈ ਚੱਕ ਕੇ ਮਾਰ ਦੇਣਾ।
ਮਾਰ ਕੇ ਤੇ ਵਿਖਾਏ।
ਹਾਏ।
ਦਾਰੂ ਤਾਂ ਨਾਲ ਜੱਟ ਦੇ। ਰੋਟੀ ਲੈ ਕੇ ਆਓ।
ਕੇਕ ਨਾ ਖਵਾਈਏ ਤੈਨੂੰ ਕੇਕ? ਕਿੱਥੋਂ ਆਇਆ ਡੱਫ ਮਾਰ ਕੇ?
ਇੱਧਰ ਉੱਧਰ ਕੀ ਝਾਕਦਾ? ਤੈਨੂੰ ਕਿਹਾ, ਤੈਨੂੰ।
ਸਮਝਿਆ ਨਹੀਂ ਮੈਂ।
ਪਹਿਲਾਂ ਪੀਣੀ ਮਾਰਨੀ ਘੱਟ ਸੀ ਨਾ।
ਕੁੜੇ ਹੌਲੀ ਪੁੱਤ।
ਤੂੰ ਚੁੱਪ ਕਰ ਜਾ, ਤੂੰ ਹੀ ਚਮਲਾਇਆ ਇਹਨੂੰ। ਸ਼ੁਰੂ ਤੋਂ ਲਗਾਮ ਪਾਈ ਹੁੰਦੀ ਤੇ ਸਿੱਧਾ ਖੜਨ ਜੋਗਾ ਹੁੰਦਾ।
ਬੇਬੇ, ਕੱਲ੍ਹ ਤੱਕ ਤੁਸੀਂ ਨਹੀਂ ਸੀ ਹੁੰਦੀ, ਤੂੰ ਕਹਿ ਤਾ।
ਚੱਲ ਕੋਈ ਨਹੀਂ ਪੁੱਤ, ਮੈਨੂੰ ਤੂੰ ਕਹਿ ਤਾ ਕੋਈ ਗੱਲ ਨਹੀਂ, ਤੂੰ ਹੁਣ ਇਹਨੂੰ ਕੁਛ ਨਾ ਕਹੀਂ।
ਕਹਿਣਾ ਤਾਂ ਕੀ ਹੈ ਬੇਬੇ, ਮੈਂ ਲਾਉਣ ਵਾਲੇ ਤਾਂ ਮੈਂ ਲਾ ਕੇ ਨਹੀਂ ਆਇਆ ਅਜੇ।
ਮੈਂ ਕੁਛ ਪੀਣ ਨੂੰ ਲੈ ਕੇ ਆਵਾਂ?
ਭੈਣੇ।
ਘਰੇ ਤਾਂ ਬੰਦਾ ਇੱਕ ਦੋ ਲਾ ਹੀ ਸਕਦਾ ਹੈ। ਮੈਂ ਲੈ ਕੇ ਆਈ ਜੀ।
ਸਿਫਤ ਜੀ ਸਿਫਤ, ਇਹ ਕੁੜੀ ਨੇ ਅੱਜ ਤੇ ਮੈਂ ਕਿਸੇ ਗੱਲੋਂ ਜਵਾਬ ਨਹੀਂ ਦਿੱਤਾ। ਤੂੰ ਮੇਰੇ ਮਨੋਂ ਲਹਿ ਗਈ।
ਠੀਕ ਆ, ਮੈਂ ਵੀ ਵੇਹਨੀ ਅੱਜ, ਜਾਂ ਅੱਜ ਦਾਰੂ ਤੇ ਜਾਂ ਅੱਜ ਮੈਂ।
ਲੱਭ ਗਈ, ਲੱਭ ਗਈ, ਲੱਭ ਗਈ। ਆਹ ਵਾਲੀ ਚੱਲੂਗੀ?
ਸੋਚ ਲੈ, ਸੋਚ ਲੈ, ਆਹ ਜਾਂ ਮੈਂ।
ਇਹ ਤਾਂ ਗੁੰਗੀ ਵਿਚਾਰੀ ਦਾ ਕੀ ਕਸੂਰ ਆ? ਤੂੰ ਚੱਲ ਇੱਥੋਂ।
ਤੁਸੀਂ ਨਾ ਮੇਰਾ ਮਾਨ ਤੋੜਤਾ ਅੱਜ।
ਚੱਲ, ਮਾਨ ਤੋੜਤਾ।
ਲੈ, ਆ ਵੀ ਛੋਟੀਆਂ ਛੋਟੀਆਂ ਗੱਲਾਂ ਦਾ ਗੁੱਸਾ ਮੰਨ ਜਾਂਦੀ ਹੈ। ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਆਪਾਂ ਸੁੱਕੀ ਨਹੀਂ ਪੀਣੀ ਅੱਜ, ਹੈ ਨਾ? ਮੈਂ ਪਾਣੀ ਲੈ ਕੇ ਆਉਂਦੀ ਹਾਂ। ਲਓ ਜੀ।
ਵਾਹ ਭੈਣੇ, ਤੂੰ ਤਾਂ ਕਹਿੰਦੀ ਸੀ ਬੇਬੇ ਨੇ ਚਮਲਾਇਆ, ਪਰ ਨਾ ਅਸਲੀ ਸਿਆਪੇ ਦੀ ਜੜ੍ਹ ਤੂੰ ਆ, ਤੂੰ। ਪੀਓ, ਪੀਓ। ਆ ਬੇਬੇ ਨੂੰ ਵੀ ਦੇ, ਆਪ ਵੀ ਪਾ ਤੇ ਉਹਨੂੰ ਵੀ ਦੇ। ਸਾਰਾ ਟੱਬਰ ਬਹਿ ਕੇ ਨਾ ਮਨਾਓ ਮੇਰੀ ਬਰਬਾਦੀ ਦਾ ਜਸ਼ਨ। ਨਾਲੇ ਮੱਘਰ ਕੰਨੀ ਨਾ ਤੂੰ ਵਿਆਹੀ ਹੋਣੀ ਚਾਹੀਦੀ ਸੀ। ਤੇਰੀ ਨਿਕਲਦੀ ਪਸਲੀ, ਸਾਰਾ ਪਿੰਡ ਤੈਨੂੰ ਕਹਿੰਦਾ, ਭਾਬੀ ਪੈਗ ਲਵਾ ਦੇ, ਪੈਗ।
ਕੋਈ ਨਾ।
ਇਹਨੂੰ ਕਹਿ ਤੀ ਭਗਤਣੀ ਨੂੰ।
ਕੋਈ ਗੱਲ, ਮੈਂ ਵੱਡੀ ਭੈਣ ਹਾਂ, ਉਹ ਛੋਟੀ। ਮੈਨੂੰ ਤਾਂ ਕਹਿੰਦੀ ਰਹਿੰਦੀ, ਮੈਨੂੰ ਬੁਰਾ ਨਹੀਂ ਲੱਗਦਾ।
ਇੱਕ ਮਿੰਟ, ਹਿੱਲੀਂ ਨਾ, ਬਣਦਾ ਵੇਖੀਂ ਕੀ ਆ ਤੇਰੀ ਮੈਂ ਭੈਣ ਨੂੰ। ਖਲੋ ਜਾ, ਮੈਂ ਸਮਝਾ ਕੇ ਨਾ, ਪਿੱਛੇ ਜਾ।
ਨਹੀਂ, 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 ਸਮਝਾਉਣਾ ਨਹੀਂ। ਮੈਂ ਨਹੀਂ ਜਾਣ ਦੇਣਾ, ਤੁਸੀਂ ਬਹਿ ਜਾਓ ਇੱਥੇ।
ਉਹ ਤੂੰ ਪਰੇ ਇੱਥੋਂ।
ਠੀਕ ਆ ਫਿਰ, ਜਾਂ ਤਾਂ ਅੱਜ ਉਹਨੂੰ ਸਮਝਾ ਲਿਓ ਜਾਂ ਫਿਰ ਮੇਰੀ ਗੱਲ ਸਮਝ ਕੇ ਆਪੇ ਖਿੱਚੋ।
ਉਹਨੂੰ ਸਮਝਾ ਕੇ ਆਊਂਗਾ। ਪਰੇ ਹਟ ਤੂੰ, ਹਟ। ਖੜ ਜਾ, ਤੱਕਣ ਖਲੋ ਇੱਥੇ। ਖਲੋ, ਕਰ ਮੈਂ ਆ ਗਈ। ਅੰਦਰ ਜਾ, ਅੱਜ ਫੇਰ ਅੰਦਰ। ਇੱਕ ਮਿੰਟ। ਕਾਕੇ, ਬੂਹਾ ਖੋਲ੍ਹ ਮੇਰੇ ਪੁੱਤਰ ਓਏ। ਓ ਮੇਰੇ ਪੁੱਤਰ, ਬੂਹਾ ਖੋਲ੍ਹ ਦੇ, ਹੈਂ। ਹੁਣ ਡਰ ਕੇ ਅੰਦਰ ਵੜ ਗਈ। ਸਵੇਰੇ ਸਮਝਾਉਣਾ ਇਹਨੂੰ ਮੈਂ ਉੱਠ ਕੇ।
ਦੇਖ ਲਿਆ ਮੈਂ ਕਿਵੇਂ ਸਮਝਾਣਾ ਹੈ ਤੂੰ।
ਮਾਰ ਕੀ ਬਣਦਾ ਕੀ ਸਵੇਰੇ।
ਚੱਲ।
ਓ ਪੁੱਤਰ, ਤੇ ਗੱਲ ਤੇ ਸੁਣ। ਸਿੱਬੋ। ਕਾਕੇ। ਓ ਮੇਰਾ ਪੁੱਤਰ, ਰੋਟੀ ਬਣਾ ਦੇ, ਭੁੱਖ ਬੜੀ ਲੱਗੀ ਕਾਕਾ। ਓ ਬਿਜਲੇ ਪੁੱਤਰ।
ਆ ਜਾ ਪੁੱਤ, ਪੈ ਜਾ, ਮੈਂ ਤੈਨੂੰ ਰੂਪ ਬਸੰਤ ਦੀ ਕਹਾਣੀ ਸੁਣਾਉਣੀ ਆ।
ਦਫਾ ਹੋ ਫੇਰ, ਦਫਾ ਹੋ, ਚਲੋ।
ਦੋ ਭਰਾ ਸੀ, ਰੂਪ ਤੇ ਬਸੰਤ।
ਵੱਡਾ ਕੌਣ ਸੀ ਬੇਬੇ?
ਰੂਪ ਵੱਡਾ ਸੀ ਪੁੱਤ।
ਅੱਛਾ।
ਰਾਣੀ ਕਹਿੰਦੀ ਰਾਜੇ ਨੂੰ ਵੀ ਜੇ ਮੈਂ ਮਰ ਗਈ, ਤੂੰ ਦੂਜਾ ਵਿਆਹ ਨਾ ਕਰਾਈਂ। ਜੇ ਤੂੰ ਮਰ ਗਿਆ ਤਾਂ ਮੈਂ ਨਹੀਂ ਕਰਾਉਂਦੀ। ਭਾਈ ਰਾਣੀ ਮਰ ਗਈ ਤੇ ਰਾਜੇ ਨੇ ਦੂਜਾ ਵਿਆਹ ਕਰਾ ਲਿਆ।
ਆਹੀ ਗਲਤੀ ਕਰ ਗਿਆ ਬੇਬੇ ਰਾਜਾ। ਕਿਰਨਾ, ਮੈਂ ਰਾਤੀ ਭੁੱਖਾ ਹੀ ਸੌਂ ਗਿਆ, ਕੋਈ ਖਾਧਾ ਨਹੀਂ, ਭੁੱਖ ਬੜੀ ਲੱਗੀ, ਰੋਟੀਆਂ ਲਾ ਦੇ। ਹੈਂ? ਗੁੱਸੇ ਆ? ਗੱਲ੍ਹਾਂ ਬੜੀਆਂ ਲਾਲ ਕੀਤੀਆਂ ਟਮਾਟਰ ਵਰਗੀਆਂ, ਤੜਕਾ ਹੀ ਲਾ ਲਈਏ। ਕੋਈ ਨੀ ਕੁੱਟਾਂਗੇ ਆਪਾਂ ਉਹਨੂੰ। ਲਾ ਦੇ ਦੋ ਕੁ ਰੋਟੀਆਂ, ਹੈਂ? ਓਏ ਕਾਕੇ, ਸੋਹਣਿਆ, ਸੋਹਣਿਆ, ਓ ਕਾਕੇ, ਮਿੱਠੇ, ਮੇਰੇ ਗੁਲਗੁਲੇ, ਓਏ।